ਰੱਬਾ ਤੇਰੇ ਰਾਜ ਵਿੱਚ ਇਹ ਕੀ ਦੱਸ ਹੋ ਰਿਹਾ, ਜਿਹਨੂੰ ਕਹਿੰਦੇ ਲੋਕੀ ਅੰਨਦਾਤਾ ਉਹੀ ਕਾਹਤੋਂ ਰੋ ਰਿਹਾ। ਘਰਾਂ ਦੇ ਨੇ ਘਰ ਢਾਹ ਤੇ ਫਸਲਾਂ ਡੁਬਾਤੀਆਂ, ਪਾਣੀਆਂ ਨੇ ਦੇਖ ਤੜਥੱਲੀਆਂ ਮਚਾਤੀਆਂ। ਕੱਚੇ ਕੋਠੇ ਵਾਂਗੂ ਅੱਖਾਂ ਵਿੱਚੋਂ ਪਾਣੀ ਚੋ ਰਿਹਾ, ਜਿਹਨੂੰ ਕਹਿੰਦੇ ਲੋਕੀ ਅੰਨਦਾਤਾ ਉਹੀ ਕਾਹਤੋਂ ਰੋ ਰਿਹਾ। ਜੋ ਲੈ ਕੇ ਠੇਕੇ ਤੇ ਜ਼ਮੀਨਾਂ ਵਾਹੀ ਕਰਦੇ ਕਿਸਾਨ ਜੀ, ਦੱਸ ਕਿਵੇਂ ਝੱਲਣਗੇ ਉਹ ਨੁਕਸਾਨ ਜੀ। ਜੋ ਲੈ ਕੇ ਠੇਕੇ ਤੇ ਜ਼ਮੀਨਾਂ ਵਾਹੀ ਕਰਦੇ ਕਿਸਾਨ ਜੀ, ਦੱਸੋ ਕਿਵੇਂ ਝੱਲਣਗੇ ਉਹ ਨੁਕਸਾਨ ਜੀ। ਦੇਖ ਡੁੱਬਦੀ ਫਸਲ ਦਿਲ ਡੁੱਬਣੇ ਨੂੰ ਹੋ ਰਿਹਾ, ਜਿਹਨੂੰ ਕਹਿੰਦੇ ਲੋਕੀ ਅੰਨਦਾਤਾ ਉਹੀ ਕਾਹਤੋਂ ਰੋ ਰਿਹਾ। ਪੰਛੀ ਵੀ ਵਿਚਾਰੇ ਦਾਤਾ ਕਿਹੜਾ ਖੁਸ਼ ਹੋਣਗੇ, ਬਾਲ ਬੱਚੇ ਉਹਨਾਂ ਦੇ ਵੀ ਭੁੱਖੇ ਬੈਠੇ ਹੋਣਗੇ। ਪੰਛੀ ਵੀ ਵਿਚਾਰੇ ਕਿਹੜਾ ਦਾਤਾ ਖੁਸ਼ ਹੋਣਗੇ, ਬਾਲ ਬੱਚੇ ਉਹਨਾਂ ਦੇ ਵੀ ਭੁੱਖੇ ਰੋਂਦੇ ਹੋਣਗੇ। ਜੇ ਤੂੰ ਦਿੱਤੀ ਆਪੇ ਚੁੰਝ ਫਿਰ ਦਾਣੇ ਕਾਹਤੋਂ ਖੋਹ ਰਿਹਾ। ਰੱਬਾ ਤੇਰੇ ਰਾਜ ਵਿੱਚ ਇਹ ਕੀ ਦੱਸ ਹੋ ਰਿਹਾ, ਰੱਬਾ ਤੇਰੇ ਰਾਜ ਵਿੱਚ ਇਹ ਕੀ ਦੱਸ ਹੋ ਰਿਹਾ।